ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਧਨੌਲਾ ਮੰਡੀ ਜਿੱਥੇ B F A ਦਾ ਮੇਲਾ, ਤੀਜਾ ਮੇਲਾ ਹੋਣ ਜਾ ਰਿਹਾ। ਜੇਸੀਬੀ ਲੱਗੀ ਆ, ਸਫਾਈ ਹੋ ਰਹੀ ਆ। ਬਸ ਇੱਕ ਦੋ ਦਿਨ ਤੱਕ ਸਾਰੀ ਮੰਡੀ ਅਤੇ ਜਿਹੜੇ ਸ਼ੈੱਡਾਂ ਉਹਨਾਂ ਦੀ ਸਫਾਈ ਕਰਕੇ ਬਾਈ ਤਰੀਕ ਨੂੰ ਸਾਰਾ ਇੱਥੇ ਪ੍ਰਬੰਧ ਹੋ ਜਾਣਾ ਪ੍ਰੋਪਰ ਪੂਰਾ। ਆ ਸਾਡੀ B F A team ਦੇ ਮੈਂਬਰ ਆ।
ਵਾਲੀ ਗੱਲ ਤੀ ਮੈਂ ਬਾਬੇ ਨੂੰ ਸਮਝਾ ਲਿਆ, ਮੈਂ ਕੋਈ ਨਾ ਬਾਬਾ ਮਿੱਟੀ ਪਾ ਕੇ ਸੁੱਟ ਦਾਂਗੇ, ਇਹਨੇ ਕਿਹੜਾ ਹੱਥ ਮਾਰੂਗਾ। ਇਹਨੂੰ ਪਤਾ ਲੱਗਦਾ ਸਾਡੇ ਪਿੰਡ ਇੱਕ ਸਾਡੇ ਪਿੰਡ ਮੁੰਡਾ ਲੋਡਰ ਵਾਲਾ, ਉਹਨੇ ਥੱਲੇ ਧੱਕ ਦੇਣਾ ਬਸ।
ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜਦੋਂ ਦੀਆਂ ਮੰਡੀਆਂ ਪ੍ਰਾਈਵੇਟ ਹੋਈਆਂ ਠੇਕੇਦਾਰਾਂ ਕੋਲੇ, ਪਰ ਠੇਕੇਦਾਰ ਪੈਸਾ ਕਮਾ ਰਹੇ ਆ, ਮੰਡੀ ਵੱਲ ਕੋਈ ਧਿਆਨ ਨਹੀਂ ਸਾਫ਼ ਸਫਾਈ ਦਾ। ਇਹ ਤਾਂ ਹੁਣ ਤੀਜਾ ਸਾਲ ਹੈ ਕਿ B F A ਮੇਲਾ ਕਮੇਟੀ ਵੱਲੋਂ ਇਹਦੀ ਪੰਜ ਸੱਤ ਦਿਨ ਮੁਹਿੰਮ ਚੱਲਦੀ ਹੈ ਸਫਾਈ ਦੀ। ਪਰਾਰ ਪਹਿਲੇ ਸਾਲ ਤਾਂ ਕਾਫੀ ਦਿਨ ਲੱਗੇ, ਪਰ ਉਸ ਤੋਂ ਘੱਟ ਹੈ। ਇਸ ਵਾਰ ਵੀ ਦੋ ਤਿੰਨ ਦਿਨਾਂ 'ਚ ਸਾਫ਼ ਹੋ ਜੂਗੀ। ਅੱਜ ਕੰਮ ਸ਼ੁਰੂ ਕਰਤਾ। ਆਹ ਵੇਖ ਸਕਦੇ ਆ ਕੂੜਾ ਕਰਕਟ, ਬੁਰਾ ਹਾਲ। ਕੇਰਾਂ ਤਾਂ ਇਹਨੂੰ ਇੱਕ ਪਾਰਕ ਦੇ ਰੂਪ ਵਾਂਗ ਸਾਫ਼ ਸਫਾਈ ਕਰਕੇ ਗਰਾਊਂਡ ਤਿਆਰ ਕੀਤੇ ਜਾਣੇ ਆ। ਆਹ ਜਿੱਥੇ ਜੇਸੀਬੀ ਫਿਰਦੀ ਆ, ਇੱਥੇ ਰਿੰਗ ਬਣਨਗੇ ਜਿੱਥੇ ਪਸ਼ੂਆਂ ਦੇ ਕੰਪੀਟੀਸ਼ਨ ਮੁਕਾਬਲੇ ਹੋਣੇ ਆ। ਇੱਕ ਰਿੰਗ ਇੱਧਰ, ਇੱਕ ਉਹ ਪਰਲੇ ਪਾਸੇ ਬੋਹੜ ਵਾਲੀ ਸਾਈਡ। ਜਿਹੜੀਆਂ ਸਟੋਰੀਆਂ ਤੇ ਸਟਾਲਾਂ ਜਿਵੇਂ ਮਸ਼ੀਨਰੀ ਮੈਡੀਕਲ ਵਾਲੇ, ਉਹ ਆ ਕੰਧ ਤੋਂ ਬਾਹਰ ਆ, ਜਿਹੜੀ ਮਤਲਬ ਬਾਊਂਡਰੀ ਇਸ ਤੋਂ ਬਾਹਰ ਲੱਗਣੀਆਂ, ਡਬਲ ਸਟੋਰੀ ਵਿੱਚ ਦੀ ਲਾਂਘਾ ਹੋਊਗਾ। ਜੋ ਭੱਠਲ ਰੋਡ ਆ, ਉੱਥੋਂ ਐਂਟਰੀ ਗੇਟ ਹੋਊ। ਐਂਟਰੀ ਗੇਟ ਤੋਂ ਕੋਈ ਵੀ ਦਰਸ਼ਕ ਵੀਰ ਆ, ਉਹ ਸਾਰੇ ਇੱਧਰ ਦੀ ਆ ਕੇ ਦੋਨੇ ਪਾਸੇ ਸਾਈਡਾਂ ਤੋਂ ਸਟਾਲੀਆਂ ਸਟਾਲਾਂ ਹੋਣਗੀਆਂ ਤੇ ਇੱਕ ਪਾਸੇ ਮਸ਼ੀਨਰੀ ਵਾਲੀਆਂ, ਇੱਕ ਪਾਸੇ ਕੋਈ ਖਾਲ ਫੀਡ, ਮੈਡੀਸਨ ਜਾਂ ਹੋਰ ਵੀ ਖਾਣ ਪੀਣ ਦੀਆਂ ਕੋਈ ਹੁੰਦੇ ਆ ਸ਼ੱਕਰ ਗੁੜ ਵਾਲੇ, ਉਹ ਹੋਣਗੀਆਂ। ਤੇ ਇੱਧਰ ਉਹ ਵਾਟਰ ਬਾਕਸ ਕੋਲੇ ਇੱਥੋਂ ਪਾਣੀ ਦਾ ਪ੍ਰਬੰਧ ਹੋਵੇਗਾ ਤੇ ਉੱਥੇ ਇੱਕ ਛੋਟਾ ਗੇਟ ਪਬਲਿਕ ਦੇ ਲਈ ਖੋਲ੍ਹਿਆ ਜਾਵੇ ਲੋਕਾਂ ਲਈ। ਤੇ ਜਿਹੜੇ ਡੰਗਰ ਆਉਣੇ ਆ, ਉਹ ਪਰਲੀ ਸਾਈਡ ਇੱਕ ਗੇਟ ਆ, ਉਹ ਗੇਟ ਰਾਹੀਂ ਪਸ਼ੂ ਐਂਟਰ ਹੋਣਗੇ ਤੇ ਰਾਤ ਨੂੰ ਉਹ ਗੇਟ ਬੰਦ ਕੀਤਾ ਜਾਵੇਗਾ। ਸਿਕਿਉਰਿਟੀ ਗਾਰਡ ਹੋਣਗੇ ਇੱਥੇ ਸਾਡੇ ਕੋਲ, ਪ੍ਰਬੰਧ ਬਹੁਤ ਵਧੀਆ ਕਰਿਆ ਵਾ। ਤੇ ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਮੇਲੇ ਲਈ ਸਮਾਂ ਕੱਢੋ। ਕਈ ਵਾਰ ਕੋਈ ਵੀਰ ਸੇਵਾ ਭਾਵਨਾ ਹੁੰਦੀ ਹੈ ਕਿਸੇ 'ਚ, ਕੋਈ ਆ ਦੋ ਚਾਰ ਦਿਨ ਕੰਮ ਚੱਲਣਾ, ਉਹਨਾਂ ਲਈ ਵੀ ਖੁੱਲ੍ਹੇ ਦਰਵਾਜ਼ੇ ਆ ਕੇ ਕੋਈ ਸਲਾਹ ਮਸ਼ਵਰਾ ਜਾਂ ਕੋਈ ਕਿਸੇ ਨੇ ਸੇਵਾ ਕਰਨੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਕਰਨੀ ਆ, ਉਹ ਵੀ ਕਰ ਸਕਦੇ ਵੀਰ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।